ਦਰਸ਼ਕੋ, ਤੁਹਾਡਾ ਵਾਪਸ ਸਵਾਗਤ ਹੈ ਇੱਕ ਛੋਟੀ ਜਿਹੀ ਬ੍ਰੇਕ ਤੋਂ ਬਾਅਦ। ਡਾਕਟਰ ਸਾਹਿਬ, ਹੁਣ ਅਸੀਂ ਗੱਲ ਕਰਾਂਗੇ ਸਰਬਜੀਤ ਸਿੰਘ ਜੀ। ਉਹਨਾਂ ਨੇ ਫੇਸਬੁੱਕ ਤੇ ਆਪਣੇ ਪ੍ਰੋਗਰਾਮ ਸੱਚ ਸੱਚ ਦੀ ਬਹੁਤ ਤਾਰੀਫ ਕੀਤੀ ਹੈ ਤੇ ਉਹਨਾਂ ਨੇ ਸੱਚ ਸੱਚ ਪ੍ਰੋਗਰਾਮ ਦੇ ਕੰਟੈਕਸਟ ਨੂੰ ਪੰਜਾਬ ਪੰਜਾਬੀ ਵਿੱਚ ਸਬਟਾਈਟਲ ਦੇ ਕੇ ਕੁਝ ਹੋਰ ਵੈਬਸਾਈਟ ਤੇ ਵੀ ਪਾਇਆ ਹੈ।
ਜੀ। ਜੀ, ਅ, ਸਰਬਜੀਤ ਸਿੰਘ ਜੀ, ਬਹੁਤ ਬਹੁਤ ਧੰਨਵਾਦ। ਔਰ ਮੈਂ ਸਮਝਦਾ ਵੀ ਤੁਹਾਡੇ ਵਰਗੇ ਵੀਰ ਜਿਹੜੇ ਕਿ ਗੁਪਤ ਤੌਰ ਦੇ ਉੱਤੇ ਜਸਟ ਪੰਥ ਨੂੰ ਪਿਆਰ ਕਰਦੇ ਆ, ਉਹਨਾਂ ਨੂੰ ਜੋ ਚੰਗਾ ਲੱਗਦਾ ਹੈ ਉਸ ਨੂੰ ਸਪਰੈਡ ਅਰਾਊਂਡ ਕਰਦੇ ਨੇ।
ਹਾਂਜੀ।
ਅ, ਤੁਸੀਂ ਬਹੁਤ ਵੱਡੀ ਸੇਵਾ ਕਰ ਰਹੇ ਹੋ ਔਰ ਅਸੀਂ ਤੁਹਾਡੇ ਬਹੁਤ ਧੰਨਵਾਦੀ ਹਾਂ।
ਜੀ ਡਾਕਟਰ ਸਾਹਿਬ। ਡਾਕਟਰ ਸਾਹਿਬ, ਸਾਡੀ ਅਗਲੀ ਈਮੇਲ ਇੰਡੀਆ ਤੋਂ ਆਈ ਹੈ ਤੇ ਲਿਖਣ ਵਾਲੇ ਹਨ ਕਮਲਜੀਤ ਸਿੰਘ ਜੀ। ਇਹਨਾਂ ਨੇ ਕਿਹਾ ਹੈ ਕਿ ਈਮੇਲ ਦਾ ਟਾਈਟਲ ਛੇ ਹੋਣਾ ਚਾਹੀਦਾ, Sikhs don't want Khalistan ਇਹ ਲਿਖਣਾ ਅ, ਤੇ ਉਹ ਕਹਿੰਦੇ ਨੇ ਕਿ ਜੇ ਗਵਰਨਮੈਂਟ ਕਿਸੇ ਖਾਸ ਕਮਿਊਨਿਟੀ ਨਾਲ ਚੰਗਾ ਸਲੂਕ ਨਾ ਕਰੇ ਤਾਂ ਇਹਦਾ ਇਹ ਮਤਲਬ ਨਹੀਂ ਹੈ ਕਿ ਉਹਨਾਂ ਨੂੰ ਇੱਕ ਦੂਜੀ ਵੱਖਰੀ ਕਮਿਊਨਿਟੀ ਮੰਗ ਲੈਣੀ ਚਾਹੀਦੀ ਹੈ। ਮੈਂ ਇਸ ਨਾਲ ਸਹਿਮਤ ਹਾਂ ਕਿ ਗਵਰਨਮੈਂਟ ਨੂੰ ਉੱਨੀ ਸੌ ਚੁਰਾਸੀ ਤੋਂ ਲੈ ਕੇ ਹੁਣ ਤੱਕ ਸਾਡੇ ਨਾਲ ਬਹੁਤ ਬੁਰਾ ਕੀਤਾ ਹੈ, ਪਰ ਮੈਨੂੰ ਇਹ ਦੱਸੋ ਕਿ ਸਤਾਰਾਂ ਸੌ ਅੱਠ ਤੋਂ ਲੈ ਕੇ ਅਠਾਰਾਂ ਸੌ ਸੰਤਾਲੀ ਤੱਕ ਸਾਡੇ ਅਹ, ਕੋਈ ਵੀ ਲੀਡਰ ਨੇ ਜਾਂ ਸਾਡੇ ਗੁਰੂਆਂ ਨੇ ਖਾਲਿਸਤਾਨ ਦੀ ਮੰਗ ਕਦੀ ਕੀਤੀ ਸੀ? ਈਵਨ ਗੁਰੂ ਸਾਹਿਬ ਦੇ ਟਾਈਮ ਤੇ ਵੀ ਕਿਸੇ ਗੁਰੂ ਦੇ ਨੇ ਖਾਲਿਸਤਾਨ ਦੀ ਮੰਗ ਨਹੀਂ ਕੀਤੀ। ਭਾਰਤ ਦੀ ਆਜ਼ਾਦੀ ਲਈ ਸ਼ਹੀਦੀਆਂ ਪਾ- ਸ਼ਹੀਦੀਆਂ ਪਾਉਣ ਵਾਲਿਆਂ ਚੋਂ ਅੱਸੀ ਪਰਸੈਂਟ ਸਿੱਖ ਸਨ। ਹੁਣ ਤੁਸੀਂ ਖਾਲਿਸਤਾਨ ਵਿੱਚ ਰਹਿਣਾ ਚਾਹੁੰਦੇ ਹੋ। ਮੈਂ ਇਸ ਨਾਲ ਬਿਲਕੁਲ ਸਹਿਮਤ ਨਹੀਂ ਹਾਂ। ਤੇ ਇਹਨਾਂ ਨੇ ਸਾਨੂੰ ਆਪਣਾ ਟੈਲੀਫੋਨ ਨੰਬਰ ਵੀ ਦਿੱਤਾ ਹੈ।
ਅ, ਪਹਿਲਾਂ ਤਾਂ ਅ, ਵੀਰ ਕਮਲਜੀਤ ਸਿੰਘ ਹੋਰਾਂ ਦਾ ਧੰਨਵਾਦ ਕਿ ਉਹਨਾਂ ਨੇ ਇੰਡੀਆ 'ਚ ਬੈਠੇ ਬਹੁਤ ਸਾਰੇ ਸਾਡੇ ਵੀਰ, ਉਹਨਾਂ ਦੀ ਮਾਨਸਿਕਤਾ ਕੀ ਹੈ, ਕਿਵੇਂ ਹਿੰਦੁਸਤਾਨ ਦੇ ਪ੍ਰੋਪੇਗੈਂਡੇ ਨੇ, ਉਹਨਾਂ ਦੇ ਖੌਫ ਤੰਤਰ ਨੇ ਇਹਨਾਂ ਦੀ ਸੋਚ ਨੂੰ ਧੁੰਦਲਾ ਕੀਤਾ ਹੈ, ਇਸ ਦਾ ਉਹਨਾਂ ਨੇ ਸਬੂਤ ਪੇਸ਼ ਕੀਤਾ ਹੈ।
ਜੀ।
ਪਰ ਮੈਂ ਇਸ ਗੱਲੋਂ ਉਹਨਾਂ ਨੂੰ ਐਡਮਾਇਰ ਵੀ ਕਰਦਾ ਕਿ ਬਹੁਤ ਵਾਰ ਜਾਲੀ ਕਿਸਮ ਦੀਆਂ ਈਮੇਲਾਂ ਲਿਖਣ ਵਾਲੇ ਇੰਡੀਅਨ ਇੰਡੀਅਨ ਏਜੰਟ ਇੱਥੇ ਬੈਠੇ ਜਿਹੜੇ ਆਈਡੀਜ਼ ਬਦਲ ਬਦਲ ਕੇ ਜਿਹੜੀਆਂ ਨੇ ਨਾ ਪੱਖੀ ਗੱਲਾਂ ਕਰਦੇ ਨੇ, ਪਰ ਉਹਨਾਂ ਨੇ ਆਪਣੇ ਹੌਸਲੇ ਦੇ ਨਾਲ ਆਪਣਾ ਵਿਊ ਪੁਆਇੰਟ ਵੀ ਦਿੱਤਾ ਹੈ ਔਰ ਨੌਂ ਅੱਠ ਕੰਟਰੀ ਕੋਡ ਵਾਲੇ ਨੰਬਰ ਦੇ ਨਾਲ ਉਹਨਾਂ ਨੇ ਆਪਣਾ ਸੈੱਲ ਫੋਨ ਨੰਬਰ ਵੀ ਛੱਡਿਆ।
ਹਾਂਜੀ।
ਪਰ ਸਮੱਸਿਆ ਇਹ ਹੈ ਵੀ ਜਿਹੜੀ ਉਹਨਾਂ ਨੇ ਈਮੇਲ ਦੇ ਵਿੱਚ ਤਿੰਨ ਚਾਰ ਇਸ਼ੂ ਲਿਆਂਦੇ ਨੇ, ਉਹਨਾਂ ਨੂੰ ਆਪ ਵੀ ਨਹੀਂ ਪਤਾ ਕਿ ਉਹ ਹਨੇਰੇ ਦੀ ਗੱਲ ਕਰ ਰਹੇ ਨੇ ਕਿ ਚਾਨਣ ਦੀ ਗੱਲ ਕਰ ਰਹੇ ਨੇ। ਇੱਕ ਪਾਸੇ ਤਾਂ ਉਹਨਾਂ ਨੇ ਹੈਡਲਾਈਨ ਜਿਵੇਂ ਉਹਨਾਂ ਦੀ ਈਮੇਲ ਦੀ ਇਹ ਹੈ ਕਿ ਸਿੱਖ ਖਾਲਿਸਤਾਨ ਨਹੀਂ ਚਾਹੁੰਦੇ। ਪਹਿਲੀ ਤਾਂ ਗੱਲ ਇਹ ਹੈ ਕਿ ਕੋਈ ਆਪਣਾ ਵਿਊ ਪੁਆਇੰਟ ਤਾਂ ਦੇ ਸਕਦਾ ਹੈ ਜਾਂ, ਲੇਕਿਨ ਇਹ ਤਾਂ ਕਿਸੇ ਦੇ ਕੋਲ ਕੋਈ ਇਸ ਕਿਸਮ ਦਾ ਰਾਈਟ ਨਹੀਂ ਹੈ ਕਿ ਉਹ ਸਾਰਿਆਂ ਦਾ ਵਕੀਲ ਬਣ ਜਾਏ ਜਾਂ ਸਾਰਿਆਂ ਦਾ ਸਪੋਕਸਪਰਸਨ ਬਣ ਜਾਏ।
ਹਾਂਜੀ।
ਦੂਸਰੀ ਗੱਲ, ਜਦੋਂ ਉਹ ਸਤਾਰਾਂ ਸੌ ਅੱਠ ਤੋਂ ਅਠਾਰਾਂ ਸੌ ਸੰਤਾਲੀ ਤੱਕ ਕਹਿੰਦੇ ਨੇ ਕਿ ਸਿੱਖ ਕਿਸ ਹਾਲਤ ਚੋਂ ਗੁਜ਼ਰੇ, ਤੇ ਇਹ ਉਹ ਵੀ ਉਹਨਾਂ ਨੂੰ ਵੀ ਸ਼ਾਇਦ ਸਮਝ ਨਹੀਂ ਹੈ ਵੀ ਉਹ ਕਹਿਣਾ ਕੀ ਚਾਹੁੰਦੇ ਨੇ, ਕਿਉਂਕਿ ਸਤਾਰਾਂ ਸੌ ਅੱਠ ਦੇ ਵਿੱਚ ਦਸਵੇਂ ਪਾਤਸ਼ਾਹ ਜੋਤੀ ਜੋਤ ਸਮਾਏ।
ਜੀ। ਜੀ।
ਦਸਵੇਂ ਪਾਤਸ਼ਾਹ ਨੇ ਹੀ ਬਾਬਾ ਬੰਦਾ ਸਿੰਘ ਬਹਾਦਰ ਨੂੰ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਦੱਖਣ ਚੋਂ ਭੇਜਿਆ। ਪੰਜ ਸਿੱਖ, ਪੱਚੀਆਂ ਦਾ ਨਾਲ ਇੱਕ ਹੋਰ ਕੌਂਸਲ, ਪੰਜ ਤੀਰਾਂ ਦੀ ਬਖਸ਼ਿਸ਼, ਨਗਾਰਾ, ਨਿਸ਼ਾਨ ਸਾਹਿਬ। ਹੁਣ ਨਗਾਰਾ, ਨਿਸ਼ਾਨ ਸਾਹਿਬ ਇਹ ਸੋਵਰਨਟੀ ਦੇ ਪ੍ਰਤੀਕ ਨੇ, ਬਾਦਸ਼ਾਹਤ ਦੇ ਪ੍ਰਤੀਕ ਨੇ। ਬੰਦਾ ਸਿੰਘ ਬਹਾਦਰ ਨੂੰ ਟਾਸਕ ਦਸਵੇਂ ਪਾਤਸ਼ਾਹ ਨੇ ਦਿੱਤੀ ਕਿ ਉਹਨਾਂ ਨੇ ਜਾ ਕੇ ਕਿਹੜੇ-ਕਿਹੜੇ ਟਾਇਰੈਂਟ ਨੂੰ ਸੋਧਣੇ ਔਰ ਸੱਚ, ਹੱਕ, ਇਨਸਾਫ ਦਾ ਰਾਜ ਐਸਟੈਬਲਿਸ਼ ਕਰਨੇ। ਔਰ ਦੋ ਸਾਲ ਦੇ ਵਿੱਚ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਦੱਖਣ ਚੋਂ ਆਉਂਦੇ ਨੇ, ਦਿੱਲੀ ਦੇ ਉਸ ਏਰੀਏ ਤੋਂ ਲੈ ਕੇ ਅਹ, ਸਰਹੰਦ ਤੱਕ, ਜਿਹੜਾ ਕਿ ਸਤਾਰਾਂ ਸੌ ਦਸ ਦੇ ਵਿੱਚ ਉਹਨਾਂ ਨੇ ਫਤਿਹ ਕੀਤੀ, ਉਹ ਸਿੱਖ ਰਾਜ ਸਥਾਪਿਤ ਕਰਦੇ ਨੇ। ਔਰ ਉਸ ਰਾਜ ਦਾ ਵੀ ਜਿਹੜਾ ਨਾਂ ਹੈ ਜਾਂ ਉਸ ਦਾ ਸਿੱਕਾ ਹੈ, ਹੁਣ ਉਸ ਰਾਜ ਦੇ ਸਿੱਕੇ ਦੇ ਉੱਤੇ ਜਿਹੜੇ ਉਕਰੇ ਹੋਏ ਸ਼ਬਦ ਨੇ, ਉਹ ਇਹ ਨੇ ਕਿ ਸਿੱਕਾ ਜ਼ਦ ਬਰ ਹਰ ਦੋ ਆਲਮ ਤੇਗ ਨਾਨਕ ਵਾਹਬ ਅਸਤ, ਫਤਿਹ ਗੋਬਿੰਦ ਸਿੰਘ ਸ਼ਾਹੇ ਸ਼ਾਹਾਂ ਫਜ਼ਲ ਸੱਚਾ ਸਾਹਿਬ ਅਸਤ। ਕਿ ਇਹ ਅਸੀਂ ਉਹ ਗੁਰੂ ਨਾਨਕ ਦੀ ਤੇਗ ਜਿਹੜੀ ਕਿ ਸਿੱਕਾ ਅਸੀਂ ਦੋ ਜਹਾਨਾਂ 'ਚ ਚਲਾ ਰਹੇ ਹਾਂ, ਔਰ ਇਹ ਤੇਗ ਗੁਰੂ ਨਾਨਕ ਦੀ ਹੈ ਤੇ ਜਿਹੜੀ ਫਤਿਹ ਹੈ ਇਹ ਸ਼ਾਹਾਂ ਦੇ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਹੈ। ਫਿਰ ਇਸੇ ਸਿੱਖ ਰਾਜ ਦੀ ਜਿਹੜੀ ਰਾਇਲ ਸਟੈਂਪ ਹੈ, ਉਸ ਦੇ ਉੱਤੇ ਸ਼ਬਦ ਉਕਰੇ ਹੋਏ ਨੇ, ਦੇਗੋ ਤੇਗੋ ਫਤਿਹੋ ਨੁਸਰਤ ਬੇਦਰੰਗ ਯਾਫਤ ਅਜ਼ ਨਾਨਕ ਗੁਰੂ ਗੋਬਿੰਦ ਸਿੰਘ। ਕਿ ਸਾਨੂੰ ਦੇਗ, ਤੇਗ, ਫਤਿਹ ਤੇ ਅਟੁੱਟ ਬਖਸ਼ਿਸ਼ਾਂ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਕੀਤੀਆਂ। ਹੁਣ ਕਿਹੜੇ ਸਤਾਰਾਂ ਸੌ ਅੱਠ ਤੋਂ ਅਠਾਰਾਂ ਸੌ ਸੰਤਾਲੀ ਦੀ ਉਹ ਗੱਲ ਕਰਦੇ ਨੇ? ਸਤਾਰਾਂ ਸੌ ਦਸ ਚ ਪਹਿਲਾ ਸਿੱਖ ਰਾਜ ਕਾਇਮ ਹੁੰਦਾ ਹੈ।
ਜੀ।
ਸਤਾਰਾਂ ਸੌ ਸੋਲਾਂ ਚ ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਹੁੰਦੀ ਹੈ। ਅੱਠ ਦਸ ਸਾਲ ਦਾ ਸਮਾਂ ਬੜਾ ਔਖਾ ਸਮਾਂ ਹੈ, ਪਰਸੀਕਿਊਸ਼ਨ ਦਾ ਸਮਾਂ ਹੈ। ਫੇਰ ਸਿੱਖ ਨਿਕਲਦੇ ਨੇ ਬਾਹਰ। ਫੇਰ ਅਸੀਂ ਦੇਖਦੇ ਹਾਂ ਕਿ ਨਵਾਬੀ ਦੀ ਗੱਲ ਹੁੰਦੀ ਹੈ। ਨਵਾਬ ਕਪੂਰ ਸਿੰਘ ਸਤਾਰਾਂ ਸੌ ਬੱਤੀ ਤੇਤੀ ਚ ਉਸ ਪਰਗਣੇ ਦੇ ਇੰਚਾਰਜ ਬਣਦੇ ਨੇ, ਜਿਹੜਾ ਕਿ ਸਬ ਨੇਸ਼ਨ ਦੇ ਤੌਰ ਤੇ ਸਿੱਖਾਂ ਨੂੰ ਲਾਹੌਰ ਦੀ ਮੁਗਲ ਹਕੂਮਤ ਜਿਹੜੀ ਹੈ ਉਹ ਰੁਤਬਾ ਦਿੰਦੀ ਹੈ, ਕੰਸੀਡ ਕਰਦੀ ਹੈ। ਫੇਰ ਸਤਾਰਾਂ ਸੌ ਚਾਲੀਵੇਂ ਤੋਂ ਲੈ ਕੇ ਸਤਾਰਾਂ ਸੌ ਛਿਆਹਠ ਤੱਕ ਸਿੱਖ ਮਿਸਲਾਂ ਦਾ ਟਾਈਮ ਹੈ, ਬਾਰਾਂ ਸਿੱਖ ਮਿਸਲਾਂ। ਇੰਡਸ ਤੋਂ ਲੈ ਕੇ ਲਗਭਗ ਜਮਨਾ ਤੱਕ ਦਾ ਇਲਾਕਾ ਇਹ ਮਿਸਲਾਂ ਦੇ ਜਿਹੜੇ ਸਰਦਾਰ ਨੇ ਇਹ ਅਲੱਗ-ਅਲੱਗ ਥਾਂ ਤੇ ਫਤਿਹ ਕਰਦੇ ਨੇ। ਫਿਰ ਅਸੀਂ ਦੇਖਦੇ ਹਾਂ ਮਹਾਰਾਜਾ ਰਣਜੀਤ ਸਿੰਘ ਦਾ ਪੀਰੀਅਡ। ਸਤਾਰਾਂ ਸੌ ਨੜਿੰਨਵੇਂ ਚ ਮਹਾਰਾਜਾ ਰਣਜੀਤ ਸਿੰਘ ਆਪਣਾ ਰਾਜ ਸਥਾਪਿਤ ਕਰਦੇ ਨੇ, ਜਿਹੜਾ ਸਾਂਝਾ ਪੰਜਾਬੀਆਂ ਦਾ ਰਾਜ ਹੈ, ਜਿਸ ਬਾਰੇ ਸ਼ਾਹ ਮੁਹੰਮਦ, ਜਿਹੜੇ ਉਸ ਵੇਲੇ ਦੇ ਇੱਕ ਬੜੇ ਸ਼ਾਇਰ ਨੇ ਪਪੂਲਰ, ਉਹ ਉਹਨੂੰ ਪੰਜਾਬੀਆਂ ਦਾ ਰਾਜ ਕਹਿੰਦੇ ਨੇ।
ਹਾਂਜੀ।
ਔਰ ਉਹ ਰਾਜ ਇੱਕ ਪਾਸੇ ਦਰਾ ਖੈਬਰ ਹੈ, ਇੱਕ ਪਾਸੇ ਤਿੱਬਤ ਹੈ, ਇੱਕ ਪਾਸੇ ਸ਼ਿਕਾਰਪੁਰ ਸਿੰਧ ਹੈ, ਇੱਕ ਪਾਸੇ ਸਤਲੁਜ ਤੱਕ ਦੀ ਬਾਉਂਡਰੀ ਹੈ। ਸੋ ਇਹ ਰਾਜ ਅਠਾਰਾਂ ਸੌ ਉਣੰਜਾ ਤੱਕ ਰਹਿੰਦਾ, ਅਠਾਰਾਂ ਸੌ ਸੰਤਾਲੀ ਤਾਂ ਸੰਨ ਹੀ ਗਲਤ ਹੈ, ਜਦੋਂ ਕਿ ਅੰਗਰੇਜ਼ ਉਹਨੂੰ ਲੈ ਲੈਂਦੇ ਨੇ। ਸੋ ਪਹਿਲੀ ਗੱਲ ਤਾਂ ਇਸ ਵੀਰ ਨੂੰ ਇਹ ਨਹੀਂ ਪਤਾ ਕਿ ਉਹ ਇਸ ਪੀਰੀਅਡ ਬਾਰੇ ਕੀ ਕਹਿਣਾ ਚਾਹੁੰਦੇ ਨੇ, ਕਿਉਂਕਿ ਇਹਦੇ 'ਚ ਤਿੰਨ ਵਾਰ ਸਿੱਖ ਰਾਜ ਬਾਬਾ ਬੰਦਾ ਸਿੰਘ ਬਹਾਦਰ ਦੇ ਰੂਪ 'ਚ, ਮਿਸਲਾਂ ਦੇ ਰੂਪ 'ਚ, ਫਿਰ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਰੂਪ 'ਚ ਸਰਕਾਰੇ ਖਾਲਸਾ ਐਸਟੈਬਲਿਸ਼ ਹੁੰਦਾ। ਹੁਣ ਜੇ ਤਾਂ ਇਹ ਬਿਲਕੁਲ ਕਿਸੇ ਜੋਗੀ ਦੇ ਚੇਲੇ ਨੇ, ਫਿਰ ਤਾਂ ਸਮਝ ਆ ਸਕਦੀ ਸੀ ਕਿ ਜੀ ਇਹਨਾਂ ਨੂੰ ਰਾਜ ਦੇ ਕਨਸੈਪਟ ਨਾਲ ਹੀ ਨਫ਼ਰਤ ਹੈ, ਇਹ ਤਾਂ ਸਿਰਫ ਬੁੱਧ ਦੀ ਜਿਹੜਾ ਕੋਈ ਮੰਕ ਬਣ ਕੇ ਕਿਤੇ ਬਹਿਣਾ ਚਾਹੁੰਦੇ ਨੇ।
ਫਿਰ ਉਹਨਾਂ ਨੇ ਇਹ ਗੱਲ ਕਿਉਂ ਕੀਤੀ ਜੀ ਕਿ ਅੰਗਰੇਜ਼ਾਂ ਤੋਂ ਆਜ਼ਾਦੀ ਲੈਣ ਲਈ ਅੱਸੀ ਫੀਸਦੀ ਸਿੱਖਾਂ ਨੇ ਕੁਰਬਾਨੀਆਂ ਕੀਤੀਆਂ? ਗੱਲ ਤਾਂ ਫਿਰ ਜੀਓਗ੍ਰਾਫੀਕਲ ਟੈਰੀਟਰੀ ਦੀ ਹੈ ਕਿ ਵੀ ਜੇ ਅੱਸੀ ਫੀਸਦੀ ਕੁਰਬਾਨੀਆਂ ਸਿੱਖਾਂ ਨੇ ਕੀਤੀਆਂ, ਇਸ ਲਈ ਕੀਤੀਆਂ ਕਿ ਬਹੁ ਗਿਣਤੀ ਦੀਆਂ ਜੁੱਤੀਆਂ ਖਾਣੀਆਂ ਨੇ ਬਾਅਦ 'ਚ, ਇਸ ਲਈ ਕੀਤੀਆਂ ਵੀ ਆਪਣੇ ਧਰਮ ਦੀ ਆਜ਼ਾਦੀ ਜਿਹੜੀ ਹੈ ਉਹ ਬਹੁ ਗਿਣਤੀ ਦੇ ਧਰਮ ਦੇ ਥੱਲੇ ਰੱਖਣੀ ਹੈ। ਸੋ ਉੱਥੇ ਇੱਕ ਕੈਟਾਗਰੀ ਡਿਵੈਲਪ ਹੋ ਗਈ ਹੈ ਸੱਠ ਪੈਂਹਠ ਸਾਲ 'ਚ, ਜਿਹੜੇ ਜਾਂ ਤਾਂ ਜੁੱਤੀਆਂ ਚੱਟਣ 'ਚ ਯਕੀਨ ਰੱਖਦੇ ਨੇ ਜਾਂ ਜੁੱਤੀਆਂ ਖਾਣ 'ਚ ਯਕੀਨ ਰੱਖਦੇ ਨੇ। ਸੋ ਇਹ ਜਿਹੜੀ ਕੈਟਾਗਰੀ ਹੈ, ਇਹਨਾਂ ਦਾ ਇਲਾਜ ਤਾਂ ਪਤਾ ਨਹੀਂ ਕੀ ਹੋਏਗਾ, ਲੇਕਿਨ ਘੱਟੋ ਘੱਟ ਇਸ ਕਨਫਿਊਜ਼ਨ 'ਚ ਜਿਹਦੇ 'ਚ ਉਹ ਆਪ ਨੇ, ਉਹ ਜੀ ਸਦਕੇ ਫਸੇ ਰਹਿਣ। ਜੇ ਉਹਨਾਂ ਦਾ ਜੁੱਤੀਆਂ ਚੱਟਣ ਨੂੰ ਜੀ ਕਰਦਾ ਚੱਟਣ, ਖਾਣ ਨੂੰ ਜੀ ਕਰਦਾ ਜੁੱਤੀਆਂ ਖਾਣ। ਪਰ ਜਿਹੜੇ ਆਜ਼ਾਦੀ ਦੇ ਪਰਵਾਨੇ ਨੇ, ਜੇ ਅੱਸੀ ਫੀਸਦੀ ਪਰਵਾਨਿਆਂ ਨੇ, ਸਿੱਖ ਪਰਵਾਨਿਆਂ ਨੇ ਬ੍ਰਿਟਿਸ਼ ਤੋਂ ਸਾਡਾ ਖਹਿੜਾ ਛੁਡਾਇਆ, ਤੇ ਅੱਜ ਵੀ ਸਾਡੇ ਜਿੰਦੇ ਸੁੱਖੇ, ਸਾਡੇ ਦਿਲਾਵਰ ਸਿੰਘ, ਸਾਡੇ ਜਗਤਾਰ ਸਿੰਘ ਹਵਾਰੇ, ਸਾਡੇ ਬੇਅੰਤ ਸਿੰਘ, ਸਤਵੰਤ ਸਿੰਘ, ਉਹ ਉਸ ਰਸਤੇ ਤੇ ਹੀ ਚੱਲੇ ਹੋਏ ਨੇ, ਉਸ ਰਸਤੇ ਤੇ ਹੀ ਤੁਰੇ ਹੋਏ ਨੇ ਜਿਹੜਾ ਗੁਰੂ ਕਲਗੀਧਰ ਪਾਤਸ਼ਾਹ ਦਾ ਰਸਤਾ ਹੈ, ਜਿਹੜਾ ਕਿ ਆਜ਼ਾਦੀ ਦੇ ਨਾਲ, ਅਣਖ ਦੇ ਨਾਲ ਜਿਉਣ ਦੀ ਗੱਲ ਕਰਦੇ। ਰਾਜ ਸ਼ਕਤੀ ਅਣਖ ਦੀ ਗੱਲ ਹੁੰਦੀ। ਜਦੋਂ ਤੁਹਾਡੀ ਕਿਸਮਤ ਕੋਈ ਹੋਰ ਘੜਦਾ, ਫਿਰ ਤੁਸੀਂ ਅਣਖ ਨਾਲ ਨਹੀਂ ਜੀ ਸਕਦੇ। ਸੋ ਮੈਂ ਸਮਝਦਾ ਹਾਂ ਵੀ ਇਹ ਵੀਰ ਜ਼ਰਾ ਇਤਿਹਾਸ ਨੂੰ ਵੀ ਚੰਗੀ ਤਰ੍ਹਾਂ ਪੜ੍ਹ ਲੈਣ ਤੇ ਜਿਹੜਾ ਜਾਲਾ ਦਿਮਾਗ ਦੇ ਦੁਆਲੇ ਇਹਨਾਂ ਨੇ ਬਣਾਇਆ ਹੋਇਆ, ਉਸ ਜਾਲੇ ਚੋਂ ਬਾਹਰ ਨਿਕਲਣ।
ਜੀ ਡਾਕਟਰ ਸਾਹਿਬ। ਡਾਕਟਰ ਸਾਹਿਬ, ਅੱਜ ਦੀ ਆਖਰੀ ਈਮੇਲ ਸਾਨੂੰ ਲਿਖਣ ਵਾਲੇ ਹਨ ਸਰਦਾਰ ਬਲਕਾਰ ਸਿੰਘ ਟੋਰਾਂਟੋ ਤੋਂ, ਤੇ ਉਹਨਾਂ ਨੇ ਕਿਹਾ ਕਿ ਉਹਨਾਂ ਨੇ ਕੱਲ ਦਾ ਪ੍ਰੋਗਰਾਮ ਖਤਮ ਹੁੰਦਿਆਂ ਹੀ ਫੋਨ ਕਰਕੇ ਤੁਹਾਨੂੰ ਵਧਾਈਆਂ ਦਿੱਤੀਆਂ ਸੀ। ਉਹਨਾਂ ਨੇ ਉਹਨਾਂ ਦੇ ਅਨੁਸਾਰ ਇਸ ਪ੍ਰੋਗਰਾਮ ਦੀਆਂ ਗੂੰਜਾਂ ਇੰਡੀਆ ਤੱਕ ਜਾਣਗੀਆਂ, ਆਪਣੇ ਲੋਕਾਂ ਨੂੰ ਪਤਾ ਹੀ ਤਾਂ ਲੱਗੇਗਾ ਕਿ ਅਸੀਂ ਖਾਲਿਸਤਾਨ ਲੈਣਾ ਹੀ ਲੈਣਾ ਹੈ।
ਅ, ਸਰ ਬਲਕਾਰ ਸਿੰਘ ਅ, ਔਰ ਬੜੇ ਆਪ ਬੜੇ ਕਮਿਟਡ ਪੰਥ ਪ੍ਰਸਤ ਨੇ।
ਜੀ।
ਅ, ਇਹਨਾਂ ਨੇ ਲਗਭਗ ਵੀਹ ਬਾਈ ਪੱਚੀ ਸਾਲ ਪਹਿਲਾਂ ਖੁਦ ਸਫ਼ਰ ਕੀਤਾ ਹੈ। ਅੰਮ੍ਰਿਤਸਰ ਦੇ ਡਿਟੈਂਸ਼ਨ ਸੈਂਟਰ 'ਚ ਇਹਨਾਂ ਨੂੰ ਬਹੁਤ ਟੌਰਚਰ ਕੀਤਾ ਗਿਆ ਹੈ। ਕੈਨੇਡੀਅਨ ਸਿਟੀਜ਼ਨ ਸਨ ਸਰ, ਔਰ ਇਹਨਾਂ ਦਾ ਕੇਸ ਬੜਾ ਹਾਈ ਪ੍ਰੋਫਾਈਲ ਕੇਸ ਬਣਿਆ ਜਦੋਂ ਕਿ ਕੈਨੇਡੀਅਨ ਗਵਰਨਮੈਂਟ ਨੇ ਫਿਰ ਇੰਟਰਵੀਨ ਕਰਕੇ ਉੱਥੇ ਜਿਹੜਾ ਹੈ ਇਹਨਾਂ ਨੂੰ ਛੁਡਾ ਕੇ ਲਿਆਂਦਾ, ਔਰ ਇਹਨਾਂ ਨੇ ਫਿਰ ਹਰ ਥਾਂ ਤੇ ਜਾ ਕੇ ਟੈਸਟੀਫਾਈ ਕੀਤਾ ਹੈ ਹਿਊਮਨ ਰਾਈਟ ਕਮਿਸ਼ਨ ਦੇ ਸਾਹਮਣੇ ਵੀ ਜਨੀਵਾ 'ਚ, ਔਰ ਹੁਣ ਵੀ ਇਹ ਪੂਰੀ ਤਰ੍ਹਾਂ ਐਕਟਿਵ ਨੇ। ਅਜੇ ਦੋ ਦਿਨ ਪਹਿਲਾਂ ਹੀ ਅ, ਪਿਛਲੇ ਬੀਤੇ ਸੈਚਰਡੇ ਇਹਨਾਂ ਨੇ ਜਿਹੜਾ ਹੈ ਪ੍ਰੋਟੈਸਟ ਕੀਤਾ ਸਤਾਈ ਤਰੀਕ ਨੂੰ ਇੰਡੀਅਨ ਰਿਪਬਲਿਕ ਡੇ ਦਾ ਜਿਹੜਾ ਫੰਕਸ਼ਨ ਸੀ ਉਹਦੇ 'ਚ ਵੀ। ਸੋ ਕੱਲ ਜਦੋਂ ਉਹਨਾਂ ਦੀ ਕਾਲ ਆਈ ਤਾਂ ਬੜਾ ਚੰਗਾ ਲੱਗਾ, ਪੂਰੇ ਉਤਸ਼ਾਹ 'ਚ ਸਨ ਉਹਨਾਂ ਨੇ, ਕਿਉਂਕਿ ਅ, ਅੱਜ ਦੀ ਆਵਾਜ਼ ਪ੍ਰੋਗਰਾਮ ਸੁਣਿਆ ਸੀ ਕਿ ਇਹ ਪ੍ਰੋਗਰਾਮ ਸ਼ੁਰੂ ਹੋਇਆ ਹੈ। ਸੋ ਵੀਰ ਬਲਕਾਰ ਸਿੰਘ ਹੋਰਾਂ ਦਾ ਬਹੁਤ ਬਹੁਤ ਧੰਨਵਾਦ, ਔਰ ਸਾਡੀ ਵੀ ਇਹ ਹੋਪ ਹੈ ਅ, ਕਿ ਜਿਹੜੇ ਪੰਜਾਬ ਦੇ ਵਿੱਚ ਬੈਠੇ ਸਿੱਖ ਨੇ, ਇੰਡੀਆ 'ਚ ਬੈਠੇ ਸਿੱਖ ਨੇ, ਵੀਰ ਕਮਲਜੀਤ ਸਿੰਘ ਵਰਗੇ ਜਿਨ੍ਹਾਂ ਦੀ ਪਹਿਲਾਂ ਈਮੇਲ ਤੁਸੀਂ ਪੜ੍ਹੀ ਹੈ, ਉਹ ਘੱਟੋ ਘੱਟ ਜਦੋਂ ਫੂਡ ਫਾਰ ਥਾਟ ਉਹਨਾਂ ਨੂੰ ਮਿਲੇਗਾ, ਇਹ ਅਲੱਗ-ਅਲੱਗ ਵਿਚਾਰ ਉਹਨਾਂ ਦੇ ਸਾਹਮਣੇ ਆਉਣਗੇ, ਤੇ ਫਿਰ ਉਸ ਜਾਲ ਚੋਂ ਨਿਕਲਣਗੇ ਜਿਹੜਾ ਕਿ ਇੰਡੀਆ ਦੇ ਝੂਠ ਤੰਤਰ ਨੇ ਉਹਨਾਂ ਦੇ ਦਿਮਾਗਾਂ 'ਚ ਭਰਿਆ ਹੋਇਆ ਹੈ।
ਹਾਂਜੀ।
ਸੋ ਅਸੀਂ ਆਸ ਕਰਦੇ ਹਾਂ ਕਿ ਟੀਵੀ ਚੁਰਾਸੀ ਆਪਣੇ ਇਸ ਮਕਸਦ ਦੇ ਵਿੱਚ ਕਾਮਯਾਬ ਹੋਏਗਾ।
ਜੀ ਬਿਲਕੁਲ।
ਦਰਸ਼ਕੋ, I hope ਤੁਹਾਨੂੰ ਤੁਹਾਡੇ ਸਵਾਲਾਂ ਦਾ ਜਵਾਬ ਮਿਲਿਆ ਹੋਵੇ। ਅਗਰ ਇਦਾਂ ਹੀ ਤੁਹਾਨੂੰ ਆਪਣਾ ਕੋਈ ਵੀ ਸਵਾਲਾਂ ਦਾ ਜਵਾਬ ਚਾਹੀਦਾ ਹੋਵੇ ਜਾਂ ਕੋਈ ਕਮੈਂਟ ਦੇਣਾ ਹੋਵੇ ਜਾਂ ਕੋਈ ਕ੍ਰਿਟਿਸਿਜ਼ਮ ਜਾਂ ਕੋਈ ਵੀ ਸ਼ੰਕਾ ਹੋਵੇ ਦਿਲ ਵਿੱਚ, ਸਾਨੂੰ ਲਿਖਣਾ ਨਾ ਭੁੱਲਣਾ S O S at T V eighty four dot T V ਤੇ। ਹੁਣ ਵਕਤ ਹੋ ਗਿਆ ਇੱਕ ਛੋਟੀ ਜਿਹੀ ਬ੍ਰੇਕ ਲੈਣ ਦਾ। ਤੁਹਾਨੂੰ ਅਸੀਂ ਹੁਣੇ ਬ੍ਰੇਕ ਤੋਂ ਬਾਅਦ ਮਿਲਾਂਗੇ ਇੱਥੇ ਹੀ।